ਕਮਾਲ ਦੀ ਗੱਲ, ਪੰਜਾਬ ਦੇਸ਼ ਦਾ ਅੰਗ ਤੇ ਸਾਰੇ ਪ੍ਰਾਂਤਾਂ ਨੂੰ ਹਰ ਤਰੀਕੇ ਨਾਲ ਸੰਪੰਨ ਕਰਨ ਦੀ ਕੋਸ਼ਿਸ਼ ਕਰੋ, ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਐਨ ਐਸ ਏ ਵੀ ਲਾਓ ਤੇ ਬਾਕੀ ਪ੍ਰਾਂਤਾਂ ਦੀ ਸਜ਼ਾ ਇੱਕ ਸਾਲ ਦੀ, ਪੰਜਾਬ ਦੇ ਦੋ ਸਾਲ ਦੀ, ਇੱਥੇ ਦੋ ਸਾਲ ਦੀ। ਜਿਸ ਜਿਸ ਪ੍ਰਾਂਤ ਵਿੱਚ ਤੁਸੀਂ ਡੈਮ ਬਣਾਓ ਉਸ ਪ੍ਰਾਂਤ ਦੇ ਹਵਾਲੇ ਕਰ ਦਿਓ, ਪਰ ਇੱਥੇ ਤੁਸੀਂ ਭਾਖੜਾ ਬਣਾਓ ਤੇ ਆਪਣਾ ਹੀ ਕੰਟਰੋਲ ਰੱਖੋ, ਪੰਜਾਬ ਨੂੰ ਨਹੀਂ ਦੇਣਾ। ਇਹ ਕਿਉਂ ਦਿੱਤਾ ਜਾਂਦਾ? ਇਹਨੂੰ ਤੁਸੀਂ ਅੰਗ ਕਦੀ ਸਮਝਿਆ ਹੀ ਨਹੀਂ। ਤੇ ਜਦ ਤੁਸੀਂ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਦੇ ਤੇ ਪੰਜਾਬ ਦੇ ਵਿੱਚ ਰਹਿਣ ਵਾਲਾ ਤੁਹਾਡਾ ਅੰਗ ਕਿਸ ਤਰ੍ਹਾਂ ਹੋਵੇਗਾ? ਉਸ ਨੂੰ ਤੁਸੀਂ ਆਪਣਾ ਅੰਗ, ਇਹ ਇੱਕ ਹਕੀਕਤ ਹੈ, ਬਹੁਤ ਵੱਡੀ ਸੱਚਾਈ ਹੈ। अपनों से बैर रखना तूने बुतों से सीखा। ਤੈਨੂੰ ਪਤਾ ਹੀ ਨਹੀਂ, ਸਿੱਖ ਇਸ ਦੇਸ਼ ਦਾ ਜਿਤਨਾ ਆਪਣਾ ਹੈ ਹੋਰ ਕੋਈ ਆਪਣਾ ਨਹੀਂ। ਇੱਥੇ ਤੇ ਪੁਰਾਣੇ ਬੰਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ। ਇੱਥੇ ਤੇ ਖਿਮਾ ਕਰਨੀ, ਭਗਤ ਸਿੰਘ ਜੈਸੇ ਸਿੱਖਾਂ ਦੇ ਵਿੱਚ ਪੈਦਾ ਹੋਏ ਜੋ ਦੇਸ਼ ਨੂੰ ਆਜ਼ਾਦ ਕਰਾਉਂਦੇ ਰਹੇ। ਇੱਥੇ ਬ੍ਰਾਹਮਣਾਂ ਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ। ਇਹ ਤੇ ਇਤਿਹਾਸ ਹੈ, ਸਾਹਮਣੇ ਇਤਿਹਾਸ ਹੈ।
ਕਹਿੰਦੇ ਨੇ ਸੱਪ, ਕੋਬਰਾ, ਨਾਗ ਜੇ ਕਿਸੇ ਨੂੰ ਕੱਟਣ ਲੱਗੇ ਇੱਕ ਸਮੇਂ 'ਚ ਵੱਧ ਤੋਂ ਵੱਧ ਤਿੰਨ ਬੰਦਿਆਂ ਨੂੰ ਡੰਗ ਮਾਰ ਸਕਦਾ, ਉਹਦੀ ਜ਼ਹਿਰ ਖਤਮ ਹੋ ਜਾਂਦੀ, ਫਿਰ ਦਸ ਪੰਦਰਾਂ ਦਿਨ ਲੱਗਣਗੇ ਜ਼ਹਿਰ ਬਣਦੇ। ਪਰ ਮਨੁੱਖ ਇਤਨਾ ਜ਼ਹਿਰੀਲਾ ਹੈ, ਕਈ ਦਫਾ ਬਸਤੀਆਂ ਦੀਆਂ ਬਸਤੀਆਂ, ਸ਼ਹਿਰਾਂ ਦੇ ਸ਼ਹਿਰ, ਮੁਲਕਾਂ ਦੇ ਮੁਲਕ ਉਜਾੜ ਦਿੰਦਾ, ਉਹਦੀ ਜ਼ਹਿਰ ਖਤਮ ਨਹੀਂ ਹੁੰਦੀ। ਢਾਈ ਕਰੋੜ ਬੰਦਿਆਂ ਦਾ ਕਾਤਲ ਸੀ ਹਿਟਲਰ, ਪਰ ਉਹਨੂੰ ਸਕੂਨ ਨਹੀਂ ਮਿਲਿਆ। ਅਗਰ ਜ਼ਿੰਦਾ ਰਹਿੰਦਾ ਤੇ ਪਤਾ ਨਹੀਂ ਹੋਰ ਕਿਤਨੀਆਂ ਤਬਾਹੀਆਂ ਕਰਨੀਆਂ ਸਨ। ਹਲਾਕੂ ਲੰਘਦਾ ਸੀ, ਬਸਤੀਆਂ ਉਜਾੜ ਕੇ ਲੰਘਦਾ ਸੀ। ਚੰਗੇਜ਼ ਖਾਨ ਦੇ ਘੋੜੇ ਲਾਸ਼ਾਂ ਤੋਂ ਲੰਘਦੇ ਸਨ, ਹੱਸਦਾ ਹੋਇਆ ਲੰਘਦਾ ਸੀ। ਤਿੰਨ ਕਰੋੜ ਬੰਦਿਆਂ ਨੂੰ ਮਾਰ ਕੇ ਤੇ ਤਿੰਨ ਕਰੋੜ ਨੂੰ ਉਜਾੜ ਕੇ ਚਾਈਨਾ ਦੇ ਵਿੱਚ ਮਾਓ ਸੇ ਤੁੰਗ ਨੇ ਕ੍ਰਾਂਤੀ ਲਿਆਂਦੀ ਸੀ। ਤਿੰਨ ਕਰੋੜ ਨੂੰ ਮਾਰ ਕੇ ਤੇ ਤਿੰਨ ਕਰੋੜ ਨੂੰ ਉਜਾੜ ਕੇ ਕ੍ਰਾਂਤੀ ਲਿਆਉਣ ਦਾ ਦਾਅਵਾ ਕੀਤਾ ਮਾਓ ਸੇ ਤੁੰਗ ਨੇ। ਮਨੁੱਖ ਜਦ ਪਸ਼ੂ ਬਣਦਾ ਤੇ ਸੱਪ ਕੀ ਆਉਂਦਾ? ਕੁਝ ਵੀ ਨਹੀਂ।
ਹਿਰਦਾ ਕਹਿੰਦਾ ਅਕਲ ਨੂੰ, ਤੈਨੂੰ ਸਿਰਫ ਆਕਾਰ ਦਾ ਪਤਾ ਹੈ, ਪਰ ਮੈਂ ਨਿਰਾਕਾਰ ਨੂੰ ਵੀ ਜਾਣਦਾ। ਭਾਵਕ ਮਨੁੱਖੀ ਸੰਬੰਧ ਜੋੜ ਸਕਦਾ ਹੈ, ਬਹੁਤਾ ਅਕਲ ਦੀ ਦੁਨੀਆ ਦੇ ਰਹਿਣ ਵਾਲਾ ਹੈ। ਬੜੇ ਬੜੇ ਪੰਡਤ ਹੈਰਾਨ ਹੋ ਗਏ ਸਨ, ਰਵਿਦਾਸ ਭਗਤ ਬਣ ਗਏ, ਬ੍ਰਹਮ ਗਿਆਨੀ ਹੋ ਗਏ। ਇਹ ਨਾਮਦੇਵ ਤੇ ਛੀਂਬਾ ਸੀ, ਸ਼ੂਦਰ ਸੀ, ਵਿਚਾਰੇ ਨੂੰ ਮਾਰ ਮਾਰ ਕੇ ਮੰਦਰ ਚੋਂ ਵੀ ਕੱਢਿਆ। ਸੂਦ ਸੂਦ ਕਰ ਮਾਰ ਉੱਤਮ, ਕਹਾਂ ਕਰੋ ਬਾਪ ਬੀਤਲਾ। ਐ ਮੇਰੇ ਪਿਤਾ, ਐ ਮੇਰੇ ਪ੍ਰਭੂ, ਮੈਨੂੰ ਤੇ ਸ਼ੂਦਰ ਸ਼ੂਦਰ ਆਖ ਕੇ ਕੱਢ ਮਾਰਿਆ ਇਹਨਾਂ ਨੇ, ਬੈਠਣ ਹੀ ਨਹੀਂ ਦਿੱਤਾ। ਨਾਮਦੇਵ ਨੇ ਹਿਰਦਾ ਅੱਗੇ ਕੀਤਾ ਹੈ, ਉਹਨਾਂ ਪੰਡਤਾਂ ਨੇ ਆਪਣੀ ਅਕਲ ਅੱਗੇ ਕੀਤੀ। ਹਿਰਦਾ ਅਕਲ ਨੂੰ ਕਹਿ ਰਿਹਾ ਹੈ, ਤੂੰ ਖੁਦਾ ਜੋ ਹੈ ਔਰ ਮੈਂ ਖੁਦਾ ਨੁਮਾ ਹੂੰ। ਉਹ ਸਿਰਫ ਖੁਦਾ ਦੀਆਂ ਗੱਲਾਂ ਕਰਨ ਵਾਲੀ ਹੈ ਅਕਲ, ਮੈਂ ਖੁਦਾ ਦਾ ਰੂਪ ਹੀ ਹਾਂ। ਗੁਰੂ ਨਾਨਕ ਕਿਸੇ ਤੇ ਸਵਾਲ ਨਹੀਂ ਕਰਦੇ, ਸਵਾਲਾਂ ਦਾ ਜਵਾਬ ਦਿੰਦੇ ਨੇ। ਮੱਕੇ ਦੇ ਜਿਹੜੀ ਪਹਿਲੀ ਗੱਲ ਪੁੱਛੀ ਗਈ ਹੋਏ, ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਦੱਸੋ, ਕੁਰਾਨ ਦੀ ਆਇਤਾਂ ਉਹ ਪੜ੍ਹਦੇ ਨੇ ਤੇ ਕੁਰਾਨ ਦੇ ਅਰਥ ਕਰਦੇ ਨੇ। ਐਨੀ ਇਹ ਮਹਾਨ ਕਿਤਾਬ ਹੈ, ਮੁਕੱਦਸ ਕਿਤਾਬ ਹੈ, ਇਹਦੇ 'ਚ ਇਤਨੀਆਂ ਕੀਮਤੀਆਂ ਗੱਲਾਂ ਨੇ, ਇਸਲਾਮ ਮਹਾਨ ਹੈ। ਤੁਸੀਂ ਦੱਸੋ, ਹਿੰਦੂ ਵੱਡਾ ਕਿ ਮੁਸਲਮਾਨ? ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਬਾਬਾ ਆਖੇ ਹਾਜੀ ਹੋ, ਸ਼ੁਭ ਅਮਲਾਂ ਬਾਝੋਂ ਦੋਨੋਂ। ਨਾ ਹਿੰਦੂ ਵੱਡਾ ਹੈ, ਨਾ ਮੁਸਲਮਾਨ ਵੱਡਾ ਹੈ, ਜਿਹਦੇ ਕਰਮ ਉੱਚੇ ਨੇ, ਜਿਹਦੇ ਆਮਾਲ ਉੱਚੇ ਨੇ, ਬਸ ਉਹੀ।
ਕਦੀ ਕਦੀ ਸਾਡੀ ਲੋੜ ਦੁੱਖ ਵੀ ਆਉਂਦੀ ਹੈ। ਉਹਨੂੰ ਪਤਾ ਹੁੰਦਾ ਹੈ ਦੁੱਖ ਤੋਂ ਬਿਨਾਂ ਇਹ ਸੁਚੇਤ ਨਹੀਂ ਹੋਵੇਗਾ। ਜੋ ਕੁਝ ਮੇਰੀ ਝੋਲੀ 'ਚ ਪੈ ਗਿਆ ਮੇਰੀ ਲੋੜ ਸੀ, ਦੁੱਖ ਪੈ ਗਿਆ ਇਹ ਮੇਰੀ ਲੋੜ ਸੀ, ਇਸ ਤੋਂ ਬਿਨਾਂ ਮੇਰੀ ਬੇਹੋਸ਼ੀ ਟੁੱਟਣੀ ਨਹੀਂ ਸੀ। ਸੁੱਖ ਮਿਲਿਆ ਹੈ, ਮੇਰੀ ਲੋੜ ਸੀ ਇਹ ਵੀ, ਪਰ ਦੁੱਖ ਮਿਲਿਆ ਇਹ ਮੇਰੀ ਲੋੜ ਸੀ। ਪ੍ਰਭੂ ਲੋੜ ਦੇ ਮੁਤਾਬਕ ਝੋਲੀ ਦੇ ਚ ਪਾਉਂਦਾ ਹੈ। ਬਿਨਾਂ ਥਾਪ ਦਿੱਤਿਆਂ ਜ਼ੋਰ ਦੀ ਤਬਲਾ ਨਹੀਂ ਬੋਲਦਾ, ਢੋਲਕ।